ਹੋ 4 ਵਜੇ ਹੀ ਠੌਣਾ ਏ ਫਿਰ ਢਾੜੂ ਪੋਚਾ ਲਾਉਣਾ ਏ 4 ਵਜੇ ਹੀ ਠੌਣਾ ਏ ਫਿਰ ਢਾੜੂ ਪੋਚਾ ਲਾਉਣਾ ਏ ਨਾ ਤੋ ਕੇਵਲ ਅਮਚ ਫੇਰ ਕਰਨੀ ਕੰਢੀ ਆ ਮੇਰੇ ਵੀਰ ਫੌਜੀ ਓਏ ਫੌਜ ਵਿੱਚ ਕਾਦੀ ਤੰਗੀ ਨਾ ਮੇਰੇ ਵੀਰ ਸੀ ਆ ਚੰਮ ਦਾ ਪਲਣ ਗੱਲਾਂ ਸੁਣ ਲਓ ਸਗੀਆਂ ਜੀ ਕਿੱਥੇ ਭੇਜਣਾ ਵਰਕਿੰਗ ਹੱਥ ਵਿੱਚ ਲੇਟਾਂ ਖੜੀਆਂ ਜੀ ਹੋਤੋਦਰ ਬਣਦਾ ਮੀਟਾ ਬਣਦੀਆਂ ਦਾਲਾਂ ਖੜੀਆਂ ਜੀ ਦੌਰੇ ਪੈਂਦੇ ਸਾਲਿਆਂ ਨੂੰ ਹੋ ਦੌਰੇ ਪੈਂਦੇ ਸਾਲਿਆਂ ਨੂੰ ਜਦ ਦੀ ਛੁੱਟੀ ਮੰਗੀਆ ਮੇਰੇ ਵੀਰ ਫੌਜੀਓ ਐ ਬੋਲ ਲੱਕ ਭਾਰੀ ਤੰਗੀਓ ਵੀਰ ਫੌਜੀਓ ਏ ਫੌਜ ਵਿੱਚ ਕਾਰੀ ਤੰਗੀਆਂ ਹੋ ਸੁਬਾਹ ਨਿਆਣਾ ਉੱਠ ਕੇ ਤੇ ਗਲ ਸ਼ਾਮ ਢਹੀ ਨੂੰ ਆਉਣਾ ਭੱਜ ਦੌੜ ਵਿੱਚ ਪੈਕੇ ਫਿਰਦੇ ਸਾਰਾ ਹੀ ਕੰਮ ਨਪਟਾਉਣਾ ਹੋ ਚੰਗੀ ਕਿਸਮਤ ਨਾਲ ਹੀ ਮਿਲਦਾ 2 3 ਪੈਂਟੇ ਸੋਣਾ 108 ਅਣ ਜੀਨੀਏ ਆ ਮੇਰੇ ਵੀਰ ਫੌਜੀ ਹੋਏ ਹੋਏ ਮੱਚ ਕਾਦੀ ਤੰਗੀਆਂ ਮੇਰੇ ਵੀਰ ਫੌਜੀ ਹੋਏ ਹੋਏ ਮੱਚ ਕਾਦੀ ਤੰਗੀਆਂ ਬਹੁਤ ਬਹੁਤ ਧੰਨਵਾਦ ਜੀ ਬਹੁਤ ਅਸਰ ਹੀ ਲਾਦਾ ਹੈ ਹੋ 4 ਵਜੇ ਹੀ ਠੋਣਾ ਹੈ ਫਿਰ 4:00 ਪਹਚਾ ਲਵਣਾ ਹੈ ਉਹ ਕੇਵळा ਵਿੱਚ ਫਿਰ ਕਰਨੀ ਕੰਗੀਆਂ ਮੇਰੇ ਵੀਰ ਫੌਜੀਓਏ ਫੌਜ ਵਿੱਚ ਕਾਦੀ ਤੰਗੀ ਆਵਾਜ਼ ਮੇਰੇ ਵੀਰ ਫੌਜੀਓਏ ਫੌਜ ਵਿੱਚ ਕਾਦੀ ਤੰਗੀ ਆ ਹੋਛੀ ਇਹ ਕੰਮ ਦਾ ਪਲਣ ਗੱਲਾਂ ਸੁਣ ਲਓ ਸੜੀਆਂ ਜੀ ਕਿੱਥੇ ਭੇਜਣਾ ਵਰਤਿੰਗੇ ਹੱਥ ਵਿੱਚ ਲੈਕਾਂ ਖੜੀਆਂ ਜੀ ਹੋ ਤੋਦਰ ਬਣਦਾ ਮੀਟਾ ਬਣਦੀਆਂ ਦਾਲਾਂ ਖੜੀਆਂ ਦੌਰੇ ਪੈਂਦੇ ਸਾਲਿਆਂ ਨੂੰ ਹੋ ਦੌਰੇ ਪੈਂਦੇ ਸਾਲਿਆਂ ਨੂੰ ਜਦ ਛੁੱਟੀ ਮੰਗੀਆ ਮੇਰੇ ਵੀਰ ਫੌਜੀਓ ਏ ਭੋਲ ਵਿੱਚ ਖਾਦੀ ਤੰਗੀਓ ਮੇਰੇ ਵੀਰ ਫੌਜੀਓ ਏ ਭੋਲ ਵਿੱਚ ਖਾਦੀ ਤੰਗੀਓ ਉਹ ਸੁਭਾਣ ਜਾਣਾ ਉੱਠ ਕੇ ਤੇ ਫਿਰ ਸ਼ਾਮ ਤੀਨ ਨੂੰ ਆਉਣਾ ਭੱਜ ਦੌੜ ਵਿੱਚ ਪੱਤੇ ਫਿਰਦੇ ਸਾਰਾ ਕੰਗੀ ਕਿਸਮ ਦੇ ਨਾਲ ਹੀ ਮਿਲਦਾ 2-3 ਘੰਟੇ ਸੌਣਾ 108 ਅਣਜਿਨੀ ਰੋਏ 108 ਅਣਜਿਨੀ ਰਤਾਂ ਫਿਰ ਵੀ ਚੰਗੀਆਂ ਮੇਰੇ ਵੀਰ ਫੌਜੀ ਹੋਏ ਹੋਏ ਵਿੱਚ ਫਾਦੀ ਤੰਗੀਆਂ ਹਮਰੇ ਵੀਰ ਫੌਜੀ ਹੋਏ ਹੋਏ ਵਿੱਚ ਫਾਦੀ ਤੰਗੀਆਂ ਬਹੁਤ ਬਹੁਤ ਧੰਨਵਾਦ ਜੀ ਬਹੁਤ ਅਸਰ ਹੀ ਲਾਦਾ ਬਾਈ